ਵਿਧਾਨ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਨੇ ਵਿਜੇਇੰਦਰ ਸਿੰਗਲਾ ਨੂੰ ਉਤਾਰਿਆ। ਸਾਡੇ ਨਾਲ ਸਿੰਗਲਾ ਸਾਹਿਬ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਭਗਵੰਤ ਮਾਨ ਨੇ ਤੁਹਾਨੂੰ ਬੜੇ ਵੱਡੇ ਫਰਕ ਨਾਲ ਹਰਾਇਆ ਸੀ, ਜ਼ਮਾਨਤ ਜ਼ਬਤ ਹੋਈ ਸੀ, ਹੁਣ ਕੀ ਹਾਲ ਆ ਤੁਹਾਡੇ ਹਲਕੇ ਦਾ?
ਨਹੀਂ, ਮੈਂ ਸਮਝਦਾ ਕਿ ਗਿਆਰਾਂ ਮਾਰਚ ਨੂੰ ਪਤਾ ਲੱਗੂਗਾ ਕਿ ਇਸ ਇਲਾਕੇ ਦੇ ਲੋਕ ਕਿੰਨੇ ਵੱਡੇ ਫਰਕ ਦੇ ਨਾਲ ਆਪਣਾ ਪਿਆਰ ਤੇ ਆਸ਼ੀਰਵਾਦ ਕਾਂਗਰਸ ਨੂੰ ਦੇਣਗੇ, ਕਿਉਂਕਿ ਜੋ ਵਿਕਾਸ ਦਾ ਕੰਮ ਪਿਛਲੇ ਪੰਜ ਸਾਲ ਦੇ ਸਮੇਂ 'ਚ ਇਸ ਇਲਾਕੇ 'ਚ ਵੱਡਾ ਹਸਪਤਾਲ ਪੀਜੀਆਈ ਦਾ ਲਿਆ ਕੇ ਕੀਤਾ, ਨੌਜਵਾਨ ਬੱਚਿਆਂ ਵਾਸਤੇ ਸਿੰਥੈਟਿਕ ਟਰੈਕ ਲਗਾ ਕੇ ਕੀਤਾ, ਇਸ ਇਲਾਕੇ ਨੂੰ ਸਮੁੱਚੇ ਹਿੰਦੁਸਤਾਨ ਦੇ ਰੇਲ ਨੈਟਵਰਕ ਦੇ ਨਾਲ ਜੋੜਿਆ ਔਰ ਵੱਖ-ਵੱਖ ਧਰਮ ਸਥਾਨਾਂ ਦੇ ਵਾਸਤੇ ਗੱਡੀਆਂ ਸਾਡੇ ਸੰਗਰੂਰ ਤੋਂ ਚੱਲੀਆਂ, ਸੀਵਰੇਜ ਦਾ ਕੰਮ ਸਾਡੇ ਸੰਗਰੂਰ ਵਾਸਤੇ ਹੋਇਆ ਔਰ ਜੋ ਹੋਰ ਗੱਲਾਂ ਕੇਂਦਰ ਦੀ ਸਰਕਾਰ ਦੇ ਪੈਸੇ ਨਾਲ ਉਸ ਪੰਜ ਸਾਲ ਦੇ ਸਮੇਂ 'ਚ ਹੋ ਸਕਦੀਆਂ ਸੀ, ਉਸ ਨੂੰ ਪੂਰਾ ਕਰਵਾਇਆ ਔਰ ਅੱਜ ਹਸਪਤਾਲ ਚਾਲੂ ਹੋਇਆ ਹੈ।
ਪਰ ਇਹ ਕੀ ਕਾਰਨ ਆ ਕਿ ਲੋਕ ਸਭਾ 'ਚ ਤੁਹਾਨੂੰ ਉਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਨੇ ਫੈਸਲਾ ਨਹੀਂ ਦਿੱਤਾ, ਉਹਨਾਂ ਮੁੱਦਿਆਂ ਤੇ ਲੋਕ ਤੁਹਾਡੇ ਨਾਲ ਨਹੀਂ ਖੜੇ ਹੋਏ?
ਮੈਂ ਸਮਝਦਾ ਕਿ ਕਈ ਵਾਰ ਚੁਟਕਲਿਆਂ ਵਿੱਚ ਲੋਕ ਆ ਗਏ ਸੀ, ਗੱਲਾਂ 'ਚ ਲੋਕ ਆ ਗਏ ਸੀ। ਅੱਜ ਪਿਛਲੇ ਢਾਈ ਪੌਣੇ ਤਿੰਨ ਸਾਲ ਦੇ ਵਿੱਚ ਉਸ ਪਾਰਟੀ ਦੀ, ਉਸ ਨੁਮਾਇੰਦੇ ਦੀ ਕਾਰਗੁਜ਼ਾਰੀ ਵੀ ਲੋਕਾਂ ਦੇ ਸਾਹਮਣੇ ਹੈ ਔਰ ਉਸ ਨੂੰ ਸਾਹਮਣੇ ਰੱਖਦੇ ਹੋਏ ਮੈਨੂੰ ਜ਼ਰੂਰ ਲੱਗਦਾ ਹੈ ਕਿ ਲੋਕਾਂ ਦਾ ਮਨ ਇਸ ਵਾਰ ਆਪਣੇ ਛੋਟੇ ਭਰਾ ਦੇ ਨਾਲ ਹੈ, ਮੇਰੇ ਨਾਲ ਹੈ, ਮੇਰੇ ਦੇ ਆਸ਼ੀਰਵਾਦ ਮੇਰੇ ਨਾਲ ਹੈ।
ਬਹੁਤ ਸਾਰੇ ਜਿਹੜੇ ਸਰਵੇ ਆ ਰਹੇ ਉਹਨਾਂ ਚ ਆ ਰਹੇ ਆ ਕਿ ਲੋਕ ਬਦਲਾਅ ਚਾਹੁੰਦੇ ਨੇ। ਉਹ ਬਦਲਾਅ ਤੁਹਾਨੂੰ ਲੱਗਦਾ ਨਹੀਂਗਾ ਕਿ ਉਦੋਂ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੇ ਹੋ ਗਏ ਸੀ ਲੋਕ, ਇਸ ਵਾਰ ਫਿਰ ਕਿਤੇ ਉਹ ਗੱਲ ਨਾ ਹੋ ਜੇ?
ਜਿੱਥੇ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਆਮ ਆਦਮੀ ਪਾਰਟੀ ਦੀ ਜੋ ਕਾਰਗੁਜ਼ਾਰੀ ਸਾਡੇ ਲੋਕ ਸਭਾ ਹਲਕੇ 'ਚ ਰਹੀ ਹੈ, ਉਹ ਵੀ ਜ਼ੀਰੋ ਰਹੀ ਹੈ ਤੇ ਜੋ ਕਾਰਗੁਜ਼ਾਰੀ ਉਹਨਾਂ ਨੇ ਦਿੱਲੀ ਵਿੱਚ ਸਰਕਾਰ ਬਣਾ ਕੇ ਜਿਸ ਤਰ੍ਹਾਂ ਭ੍ਰਸ਼ਟਾਚਾਰ ਵਰਗੇ ਮੁੱਦੇ ਉਹਨਾਂ ਨੇ ਚੱਕੇ ਸੀ, ਗਰੀਬਾਂ ਨੂੰ ਤਾਕਤਵਰ ਕਰਨ ਦੀ ਗੱਲ ਕੀਤੀ ਸੀ, ਅੱਜ ਨਾ ਤਾਂ ਗਰੀਬ ਨੂੰ ਤਨਖਾਹ ਮਿਲ ਰਹੀ ਹੈ ਛੇ ਛੇ ਮਹੀਨੇ ਤੇ ਨਾ ਭ੍ਰਸ਼ਟਾਚਾਰ ਦਿੱਲੀ 'ਚ ਖਤਮ ਹੋਇਆ। ਚਾਰ ਚਾਰ ਮੰਤਰੀ ਉਹਨਾਂ ਦੇ ਭ੍ਰਸ਼ਟਾਚਾਰ ਵਾਲੇ ਜਿਹੜੇ ਮੰਤਰੀ ਆ, ਉਹ ਅੱਜ ਸਲਾਖਾਂ ਦੇ ਪਿੱਛੇ ਆ। ਤੋਂ ਇਸ ਤੋਂ ਇਲਾਵਾ ਜੋ ਕਾਰਗੁਜ਼ਾਰੀ ਲੋਕ ਉਮੀਦ ਕਰਦੇ ਸੀ ਦਿੱਲੀ ਦੇ ਕਿ ਉਹ ਕਰਨਗੇ, ਅੱਜ ਪਿਛਲੇ ਦੋ ਸਾਲਾਂ 'ਚ ਉੱਥੇ ਵੀ ਕੋਈ ਕਾਰਗੁਜ਼ਾਰੀ ਨਹੀਂ ਹੋਈ ਹੈ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਇਹ ਬਗਾਵਤ ਹੋ ਰਹੀ ਹੈ, ਚਾਹੇ ਉਹ ਰਜਿੰਦਰ ਦੀਪਾ ਨੇ ਕੀਤੀ ਹੈ, ਚਾਹੇ ਉਹ ਸੁਰਿੰਦਰ ਸਿਬੀਆ ਤੁਹਾਡਾ ਛੱਡ ਕੇ ਚਲੇ ਗਏ ਕਾਂਗਰਸ, ਇਹਦਾ ਨੁਕਸਾਨ ਕਾਂਗਰਸ ਪਾਰਟੀ ਨੂੰ ਹੋਊਗਾ?
ਦੇਖੋ, ਗੱਲ ਹੈ ਕਿ ਉਹ ਬੰਦਿਆਂ ਦਾ ਨਿੱਜੀ ਫੈਸਲਾ ਹੁੰਦਾ ਹੈ। ਲੋਕ ਬੜੇ ਸਿਆਣੇ ਹੈ। ਲੋਕਾਂ ਨੇ ਪਿਛਲੀ ਵਾਰ ਪੀਪੀਪੀ ਪਾਰਟੀ ਨੂੰ, ਮਨਪ੍ਰੀਤ ਦੀ ਪਾਰਟੀ ਨੂੰ ਜੋ ਵੋਟ ਪਾਇਆ ਸੀ, ਉਹ ਗੱਲ ਲੋਕਾਂ ਦੇ ਮਨ ਦੇ ਵਿੱਚ ਹੈ ਔਰ ਪਤਾ ਹੈ ਕਿ ਲੋਕਾਂ ਨੂੰ ਜਦੋਂ ਵੋਟ ਖਿੰਡੀ ਸੀ ਤਾਂ ਲੋਕਾਂ ਨੂੰ ਲੱਗਦਾ ਹੈ ਕਿ ਉਹਦੇ ਨਾਲ ਅਕਾਲੀ ਦਲ ਦੂਜੀ ਵਾਰ ਆਇਆ ਸੀ। ਇਸ ਵਾਰ ਲੋਕ ਸਮਝਦਾਰ ਹੈ, ਜਿੰਨੀ ਮਰਜ਼ੀ ਪਾਰਟੀਆਂ ਹੋਣ, ਜਿੰਨੇ ਮਰਜ਼ੀ ਉਮੀਦਵਾਰ ਹੋਣ, ਲੋਕ ਇਸ ਵਾਰ ਸੋਚ ਸਮਝ ਕੇ ਵੋਟ ਪਾਉਣਗੇ।
ਲੋਕ ਸਮਝਦਾਰ ਨੇ, ਮੈਂ ਬਿਲਕੁਲ ਮੰਨਦਾ, ਪਰ ਕਾਂਗਰਸ ਸਮਝਦਾਰ ਕਿਉਂ ਨਹੀਂ? ਕਿਉਂਕਿ ਸਤਾਰਾਂ ਸੀਟਾਂ ਤੇ ਬਗਾਵਤ ਇਸ ਟਾਈਮ ਕਾਂਗਰਸ 'ਚ ਹੋਈ ਹੋਈ ਹੈ।
ਮੈਂ ਸਮਝ-
ਪਿਛਲੀ ਵਾਰ ਵਾਲੀ ਗਲਤੀ ਤੁਹਾਨੂੰ ਲੱਗਦਾ ਨਹੀਂ ਦੁਬਾਰਾ ਹੋ ਰਹੀ ਹੈ, ਲੇਟ ਟਿਕਟਾਂ ਵੰਡੀਆਂ?
ਮੈਂ ਸਮਝਦਾ ਕਿ ਜਿਹੜੇ ਸਤਾਰਾਂ ਜਗ੍ਹਾ ਦੇ ਉੱਪਰ ਕੋਈ ਕੈਂਡੀਡੇਟਾਂ ਨੇ ਆਪਣੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਕੈਂਡੀਡੇਟਾਂ ਨੇ ਕਾਗਜ਼ ਭਰੇ ਹੈ, ਪਰਸੋਂ ਤੱਕ ਵਿਡਰਾਲ ਦਾ ਸਮਾਂ ਹੈ। ਬਹੁਤ ਸਾਰੇ ਲੋਕ ਉਸ ਸਮੇਂ ਤੱਕ ਕਾਗਜ਼ ਵਾਪਸ ਲੈ ਕੇ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੇ ਅਫੀਸ਼ੀਅਲ ਕੈਂਡੀਡੇਟ ਰਹਿਣਗੇ, ਤਾਂ ਕਿ ਹਰ ਬੰਦਾ ਅੱਜ ਸਾਂਝੇ ਤੌਰ ਤੇ ਇਹ ਚਾਹੁੰਦਾ ਹੈ ਕਿ ਕਾਂਗਰਸ ਆਵੇ, ਕੈਪਟਨ ਅਮਰਿੰਦਰ ਸਿੰਘ ਆਵੇ ਤੇ ਪੰਜਾਬ ਬਚੇ।
ਅੱਜ ਪੰਜਾਬ ਨੂੰ ਦੁਬਾਰਾ ਵਿਕਾਸ ਦੀਆਂ ਲੀਹਾਂ ਤੇ ਹਰ ਇਨਸਾਨ ਦੇਖਣਾ ਚਾਹੁੰਦਾ ਹੈ, ਹਰ ਬੇਰੋਜ਼ਗਾਰ ਨੌਜਵਾਨ ਪੰਜਾਬ ਨੂੰ ਚੰਗੀ ਜਗ੍ਹਾ ਤੇ ਲੈ ਕੇ ਜਾਣਾ ਚਾਹੁੰਦਾ ਹੈ। ਤਾਂ ਮੈਂ ਜ਼ਰੂਰ ਸਮਝਦਾ ਕਿ ਪਰਸੋਂ ਨੂੰ ਜਦੋਂ ਚੋਣਾਂ ਦੇ ਜਿਹੜੇ ਕਾਗਜ਼ ਲੋਕਾਂ ਨੇ ਭਰੇ ਆ ਵਾਪਸ ਲੈਣ ਦੀ ਤਰੀਕ ਹੋਊਗੀ, ਉਦੋਂ ਤੱਕ ਬਹੁਤ ਸਾਰੇ ਕੈਂਡੀਡੇਟ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ, ਜਿਹੜੇ ਰੈਬਲਸ ਖੜੇ ਹੋਏ ਆ, ਜਿਹੜੇ ਬੰਦੇ ਇੰਡੀਪੈਂਡੈਂਟ ਗੁੱਸੇ ਦੇ ਤੌਰ ਖੜੇ ਆ, ਜ਼ਰੂਰ ਉਹ ਕਾਂਗਰਸ ਪਾਰਟੀ ਦਾ ਸਾਥ ਦੇਣਗੇ।
ਕਾਂਗਰਸ ਦਾ ਮੁੱਖ ਮੰਤਰੀ ਪਦ ਦਾ ਉਮੀਦਵਾਰ ਕੌਣ ਹੋਊਗਾ? ਕਿਉਂਕਿ ਬਾਰ-ਬਾਰ ਸਵਾਲ ਇਹ ਵੀ ਉੱਠਦਾ ਹੈਗਾ ਕਾਂਗਰਸ ਪਾਰਟੀ।
ਦੇਖੋ, ਜਿੱਥੇ ਤੱਕ ਗੱਲ ਹੈਗੀ ਆਫੀਸ਼ੀਅਲ ਅਨਾਉਂਸਮੈਂਟ ਦੀ, ਉਹ ਪਾਰਟੀ ਹਾਈ ਕਮਾਂਡ ਨੇ ਕਰਨੀ ਹੈ, ਪਰ ਲੇਕਿਨ I think sorry campaign ਇਸ ਵਾਰ ਇਸ ਵਕਤ ਕੈਪਟਨ ਅਮਰਿੰਦਰ ਸਿੰਘ ਚਲਾ ਰਹੇ ਹੈ ਔਰ ਸਾਰੀ ਕੈਂਪੇਨ ਦੇ ਮੁਖੀ ਉਹ ਹੈ, ਉਹਨਾਂ ਦੇ ਨਾਮ ਤੇ ਸਾਰੇ ਪੰਜਾਬ 'ਚ ਵੋਟ ਮੰਗਿਆ ਜਾ ਰਿਹਾ। ਮੈਨੂੰ ਲੱਗਦਾ
ਰਾਹੁਲ ਗਾਂਧੀ ਨੇ ਐਂਟਰੀ ਕਰਵਾਈ ਹੈ ਨਵਜੋਤ ਸਿੱਧੂ ਦੀ।
ਨਹੀਂ, ਉਹ ਤਾਂ ਨਵਜੋਤ ਸਿੱਧੂ ਦੀ ਐਂਟਰੀ ਦਾ ਮਤਲਬ ਇਹ ਤਾਂ ਨਹੀਂ ਹੈ ਨਾ। ਨਵਜੋਤ ਸਿੱਧੂ ਦੀ ਐਂਟਰੀ ਦਾ ਮਤਲਬ ਤਾਂ ਇਹ ਕਿ ਉਹਨਾਂ ਨਾਲ ਕੋਈ ਕਮਿਟਮੈਂਟ ਵਾਲੀ ਗੱਲ ਤਾਂ ਕੋਈ ਇਹ ਨਹੀਂ ਹੈ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਾ ਤੇ ਤਾਂ ਲੈ ਕੇ ਆਂਦਾ।
ਡਿਪਟੀ ਸੀਐਮ ਦੀ ਗੱਲ ਵਾਰ-ਵਾਰ ਹੁੰਦੀ ਹੈ ਨਾ, ਮਨਪ੍ਰੀਤ ਬਾਦਲ ਕਹਿੰਦੇ ਨੇ ਭੱਠਲ ਨੂੰ ਬਣਨਾ ਚਾਹੀਦਾ, ਪ੍ਰਤਾਪ ਬਾਜਵਾ ਨੇ ਕਿਹਾ ਨਹੀਂ ਬਣਨੇ ਚਾਹੀਦੇ ਨਵਜੋਤ ਸਿੱਧੂ।
ਮੇਰਾ ਖਿਆਲ ਦੇ ਵਿੱਚ ਮੇਰਾ ਖਿਆਲ
ਤੁਹਾਨੂੰ ਕੀ ਲੱਗਦਾ?
ਮੈਨੂੰ ਲੱਗਦਾ ਕਿ ਇਹ ਸਿਰਫ ਡਿਪਟੀ ਸੀਐਮ ਦੀ ਗੱਲ ਜਿਹੜੀ ਗੱਲ ਚੱਲਦੀ ਹੈ ਕਿਸੇ ਜਗ੍ਹਾ ਤੇ, ਇਹ ਮੀਡੀਆ ਹਾਈਪ ਹੀ ਹੈ। ਕਿਸੇ ਨਵਜੋਤ ਸਿੱਧੂ ਨੇ ਆਪਣੇ ਆਪ ਕਦੇ ਨਹੀਂ ਕਿਹਾ ਕਿ ਮੈਨੂੰ ਡਿਪਟੀ ਸੀਐਮ ਬਣਨਾ ਤੇ ਨਾ ਕਿਸੇ ਹੋਰ ਨੇ ਕਦੇ ਕਿਹਾ ਕਿ ਮੈਂ ਡਿਪਟੀ ਸੀਐਮ ਬਣਨਾ। ਇਹ ਜਦੋਂ ਗੱਲ ਆਉਂਦੀ ਹੈ ਮੀਡੀਆ ਵਿੱਚ ਪ੍ਰਚਾਰ 'ਚ ਆਉਂਦੀ ਹੈ ਤੇ ਫਿਰ ਜਦੋਂ ਕੋਈ ਤੁਸੀਂ ਪੁੱਛ ਲੈਂਦੇ ਹੋ ਤਾਂ ਉਹਦਾ ਜੋ ਜਵਾਬ ਦੇਣਾ ਪੈਂਦਾ। ਤੋ ਇਸ ਕਰਕੇ ਕੋਈ ਨਾ ਕੋਈ ਸਾਥੀ ਆਪਣੇ ਹਿਸਾਬ ਨਾਲ ਕੋਈ ਜਵਾਬ ਦੇ ਦਿੰਦੇ ਆ, ਪਰ ਮੈਂ ਸਮਝਦਾ ਜਿੰਨਾ ਕਿ ਮੈਂ ਨਵਜੋਤ ਸਿੱਧੂ ਨੂੰ ਨਿੱਜੀ ਤੌਰ ਤੇ ਜਾਣਦਾ, ਮੈਨੂੰ ਇਹ ਲੱਗਦਾ ਕਿ ਉਹਦੇ ਕਦੇ ਵੀ ਕੋਈ ਡਿਮਾਂਡ ਐਸੀ ਨਹੀਂ ਹੁੰਦੀ। ਉਹਦੇ ਉਹਦੇ ਮਨ ਦੇ ਵਿੱਚ ਹਮੇਸ਼ਾ ਪੰਜਾਬ ਦੀ ਸੇਵਾ ਨੂੰ ਲੈ ਕੇ ਇੱਕ ਮੁੱਦਾ ਹੈ।
ਇੱਕ ਜਿਹੜੀ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਕੈਪਟਨ ਅਮਰਿੰਦਰ ਤੇ ਬਾਦਲ ਮਿਲੇ ਹੋਏ ਨੇ, ਕਾਂਗਰਸ ਤੇ ਅਕਾਲੀ ਦਲ ਮਿਲਿਆ ਹੋਇਆ, ਬਾਰ-ਬਾਰ ਕੇਜਰੀਵਾਲ ਸਟੇਜ ਤੋਂ ਕਹਿੰਦੇ ਨੇ, ਤੁਹਾਨੂੰ ਲੱਗਦਾ ਨਹੀਂ ਇਹ ਤੁਹਾਨੂੰ ਨੁਕਸਾਨ ਪਹੁੰਚਾ ਰਹੀ ਹੈ?
ਕੇਜਰੀਵਾਲ ਦੇ ਕਹਿਣ ਦੇ ਨਾਲ ਬਾਦਲ ਤੇ ਕੈਪਟਨ ਇਕੱਠੇ ਨਹੀਂ ਹੈਗੇ। ਕਾਂਗਰਸ ਪਾਰਟੀ ਨੇ ਆਲਰੇਡੀ ਕੈਪਟਨ ਸਾਹਿਬ ਨੂੰ ਬਾਦਲ ਦੇ ਸਾਹਮਣੇ ਖੜਾ ਕਰਨ ਵਾਸਤੇ ਫੈਸਲਾ ਕੀਤਾ ਔਰ ਕੈਪਟਨ ਸਾਹਿਬ ਬਾਦਲ ਸਾਹਿਬ ਦੇ ਖਿਲਾਫ ਚੋਣ ਲੜ ਰਹੇ ਸਾਹਮਣੇ। ਤੋਂ ਇਸ ਤੋਂ ਸਿੱਧਾ ਕਲੀਅਰ ਹੈ ਕਿ there is ਨੋ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਆਪਸ ਕੋਈ ਉਹ ਨਹੀਂ ਹੈ।
ਇਹੀ ਜੀ ਕਿਹੜੀ ਗੱਲ ਹੈ ਕਿ ਲੋਕ ਤੁਹਾਨੂੰ ਐਮਐਲਏ ਚੁਣਨ ਇੱਥੋਂ? ਇਹੀ ਜੀ ਕਿਹੜੀ ਗੱਲ ਤੁਸੀਂ ਕੀਤੀ ਹੈ ਜਾਂ ਇਹੀ ਜੀ ਕਿਹੜੀ ਗੱਲ ਹੈ ਕਿ ਜਿਹਦੇ ਕਰਕੇ ਜਾਂ ਕਰਨ ਜਾ ਰਹੇ ਹੋ ਤੁਸੀਂ ਕਿ ਲੋਕ ਤੁਹਾਨੂੰ ਵੋਟਾਂ ਪਾਉਣ?
ਦੇਖੋ, ਮੈਂ ਪੰਜ ਸਾਲ ਪਹਿਲਾਂ ਉਰੇ ਇਮਾਨਦਾਰੀ ਤੇ ਸੱਚਾਈ ਨਾਲ ਮਿਹਨਤ ਨਾਲ ਕੰਮ ਕੀਤਾ ਔਰ ਮੇਰੇ ਮਨ ਦੇ ਵਿੱਚ ਹਮੇਸ਼ਾ ਇੱਕੋ ਸੋਚ ਰਹੀ ਹੈ ਕਿ ਮੈਂ ਆਪਣੇ ਇਲਾਕੇ ਦੀ ਸੇਵਾ ਕਰਨੀ ਹੈ ਔਰ ਸੇਵਾ ਹੀ ਮੇਰਾ ਲਕਸ਼ ਰਿਹਾ, ਟਾਰਗੇਟ ਰਿਹਾ ਔਰ ਮੈਂ ਕੀਤੀ ਹੈ। ਲੋਕ ਮੇਰੇ ਪਿਛਲੇ ਕੀਤੇ ਹੋਏ ਕੰਮਾਂ ਨੂੰ, ਮੇਰੇ ਪਿਛਲੇ ਪੰਜ ਸਾਲ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਮੈਨੂੰ ਵੋਟ ਪਾਉਣਗੇ। ਔਰ ਜਿੱਥੇ ਤੱਕ ਤੁਸੀਂ ਕਹਿੰਦੇ ਹੋ ਕਿ ਮੈਂ ਆਉਣ ਵਾਲੇ ਸਮੇਂ 'ਚ ਕੀ ਕਰਨਾ, ਮੈਨੂੰ ਮੌਕਾ ਮਿਲਿਆ, ਮੇਰਾ ਇੱਕੋ ਹੀ ਮੁੱਦਾ ਹੈ ਕਿ ਸਾਡੇ ਇਲਾਕੇ ਦੇ ਕੱਲੇ-ਕੱਲੇ ਬੇਰੋਜ਼ਗਾਰ ਨੌਜਵਾਨ ਨੂੰ ਰੋਜ਼ਗਾਰ ਦਾ ਪ੍ਰਬੰਧ ਵਿਜੇਇੰਦਰ ਸਿੰਗਲਾ ਨਿੱਜੀ ਤੌਰ ਤੇ ਕਰੂਗਾ, ਤਾਂ ਕਿ ਸਾਡੇ ਇਲਾਕੇ ਦਾ ਕੋਈ ਵੀ ਬੱਚਾ ਬੇਰੋਜ਼ਗਾਰ ਨਾ ਰਹਿ ਸਕੇ।
ਇਹ ਸਨ ਵਿਜੇਇੰਦਰ ਸਿੰਗਲਾ, ਜਿਨ੍ਹਾਂ ਦਾ ਕਹਿਣਾ ਕਿ ਉਹ ਹਰ ਨੌਜਵਾਨ ਦੇ ਲਈ ਰੋਜ਼ਗਾਰ ਦਾ ਪ੍ਰਬੰਧ ਕਰਨਗੇ ਔਰ ਉਹਨਾਂ ਦਾ ਇਹ ਦਾਅਵਾ ਕਿ ਪੰਜਾਬ ਦੇ ਲੋਕ, ਸੰਗਰੂਰ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਸੰਗਰੂਰ।